ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ ਬਿਜਲੀ ਬੋਰਡ ਨਾਲ related P S P C L, P S T C L and apprenticeship, A L M apprenticeship ਅਤੇ ਏਲਮ, ਜਿਹੜੇ ਦੋਸਤ ਇਸ ਪੇਪਰਾਂ ਦੀ ਤਿਆਰੀ ਕਰ ਰਹੇ ਹਨ ਉਹਨਾਂ ਲਈ ਇਹ ਪਲੇਟਫਾਰਮ ਬਹੁਤ ਹੀ ਲਾਭਦਾਇਕ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਕਰਕੇ ਤੁਸੀਂ ਸਾਡੇ ਕੋਲੋਂ ਪੀਡੀਐਫ ਲੈ ਸਕਦੇ ਹੋ। ਗੂਗਲ ਪੇ ਕਰਨ ਤੋਂ ਬਾਅਦ ਇਸ ਨੰਬਰ ਤੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਨਾਲ ਦੀ ਨਾਲ ਹੀ ਪੀਡੀਐਫ ਆ ਜਾਣਗੀਆਂ। ਸੋ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਨਹੀਂ ਜੁੜੇ ਹੋਏ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਉੱਥੇ ਤੁਸੀਂ ਜਾ ਕੇ ਸਿੱਧਾ ਸਾਡੇ ਬਿਲਕੁਲ ਫ੍ਰੀ WhatsApp group ਦੇ ਵਿੱਚ ਐਡ ਹੋ ਸਕਦੇ ਹੋ, ਜਿਸ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ ਤਿਆਰੀ ਕਰਵਾਈਦਾ ਜੀ, ਵੀਡੀਓ ਅਪਲੋਡ ਕਰੀਦਾ ਜੀ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਜੀ। ਸੋ ਜਿਹੜੇ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸੋ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਇਹ ਵਾਲਾ ਜੀ। ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਸਭ ਤੋਂ ਪਹਿਲੀ ਆਪਸ਼ਨ ਹੈ ਰਜਿਸਟਰ, ਦੂਸਰੀ ਹੈ ਕੰਡਕਟਰ, ਤੀਸਰੀ ਹੈ ਕਪੈਸਿਟਰ ਅਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਕੰਪੈਸਿਟਰ ਬੈਂਕ ਲਗਾ ਕੇ ਕਪੈਸਿਟਰ ਵਰਤੇ ਜਾਂਦੇ ਹਨ। ਪਾਵਰ ਫੈਕਟਰ ਨੂੰ ਵਧਾਉਣ ਲਈ ਕੀ ਵਰਤੇ ਜਾਂਦੇ ਹਨ? ਕਪੈਸਿਟਰ, ਕਾਸ ਫਾਈ ਨੂੰ ਵਧਾਉਣ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਦੋ, ਰੇਲ ਪੋਲਾਂ ਤੇ ਵੱਧ ਤੋਂ ਵੱਧ ਕਿੰਨੀ ਵੋਲਟੇਜ ਤੱਕ ਦੀ ਲਾਈਨ ਖਿੱਚੀ ਜਾਂਦੀ ਹੈ? ਰੇਲ ਪੋਲ ਜਿਹੜੇ ਹੁੰਦੇ ਨੇ ਲੋਹੇ ਦੇ ਪੋਲ ਬਣੇ ਹੁੰਦੇ ਹਨ, ਗਾਡਰੀ ਜਿਹੀ ਨਹੀਂ ਹੁੰਦੀਆਂ ਜਿਹੜੇ ਵੱਡੇ, ਉਹਨਾਂ ਨੂੰ ਆਪਾਂ ਕਹਿੰਦੇ ਆ ਰੇਲ ਪੋਲ।
ਵੋਲਟੇਜ ਤੱਕ ਲਾਈਨ ਖਿੱਚੀ ਜਾ ਸਕਦੀ ਹੈ? ਕਿੰਨੀ ਵੋਲਟੇਜ ਤੱਕ ਲਾਈਨ ਖਿੱਚੀ ਜਾ ਸਕਦੀ ਹੈ? ਗਿਆਰਾਂ ਕੇਵੀ, ਇੱਕ ਸੌ ਬੱਤੀ ਕੇਵੀ, ਦੋ ਸੌ ਵੀਹ ਕੇਵੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਇੱਕ ਸੌ ਬੱਤੀ ਕੇਵੀ ਤੱਕ, ਇੱਕ ਸੌ ਬੱਤੀ ਕੇਵੀ ਤੱਕ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਤਿੰਨ। ਕਹਿ ਰਿਹਾ ਹੈ ਲਾਈਨ ਨੂੰ ਡੈੱਡ ਕਰਨ ਜਾਂ ਸੈਕਸ਼ਨ ਬਣਾਉਣ ਲਈ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ? ਲਾਈਨ ਨੂੰ ਡੈੱਡ ਕਰਨ ਲਈ ਦੋ ਰੇਲ ਪੋਲ, ਤਿੰਨ ਰੇਲ ਪੋਲ, ਚਾਰ ਰੇਲ ਪੋਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਚਾਰ ਰੇਲ ਪੋਲ, ਯਾਨੀ ਕਿ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਨੋਟ ਕਰ ਲਓ ਜੀ, ਰੇਲ ਪੋਲ, ਚਾਰ ਰੇਲ ਪੋਲ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਚਾਰ। ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿਚਕਾਰ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ? ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿਚਕਾਰ। ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਦੋ ਰੇਲ ਪੋਲ, ਤੀਸਰੀ ਹੈ ਤਿੰਨ ਰੇਲ ਪੋਲ, ਚੌਥੀ ਹੈ ਚਾਰ ਰੇਲ ਪੋਲ, ਪੰਜਵੀਂ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਦੋ ਰੇਲ ਪੋਲ। ਦੋ ਰੇਲ ਪੋਲ ਇਸ ਤਰ੍ਹਾਂ ਦੇ ਆ ਰੇਲ ਪੋਲ ਹੋ ਗਿਆ, ਇੱਥੇ ਇੱਕ ਚੈਨਲ ਲੱਗਿਆ ਹੁੰਦਾ ਹੈ, ਇਸ ਦੇ ਉੱਪਰ ਪਿੰਨਾਂ ਲੱਗੀਆਂ ਹੁੰਦੀਆਂ ਹਨ, ਜਿਸ ਦੇ ਉੱਪਰ ਲਾਈਨ ਟਪਾਈ ਜਾਂਦੀ ਹੈ, ਸਿੱਧੀ ਟਰਾਂਸਮਿਸ਼ਨ ਲਾਈਨ ਉਹਨੂੰ ਕਹਿੰਦੇ ਨੇ। ਰਾਈਟ ਆਨਸਰ ਹੈ ਦੋ ਰੇਲ ਪੋਲ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ ਪੰਜ। ਪਿੰਨ ਇਨਸੂਲੇਟਰ ਦੀ ਵਰਤੋਂ ਕਿੰਨੇ ਕੇਵੀ ਲਾਈਨ ਤੱਕ ਕੀਤੀ ਜਾ ਸਕਦੀ ਹੈ? ਪਿੰਨ ਇਨਸੂਲੇਟਰ ਦੀ ਵਰਤੋਂ। ਹਾਂਜੀ ਦੋਸਤੋ, ਸੋ ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ, ਗਿਆਰਾਂ ਕੇਵੀ, ਤੇਤੀ ਕੇਵੀ, ਛਿਆਹਠ ਕੇਵੀ ਜਾਂ ਇੱਕ ਸੌ ਬੱਤੀ ਕੇਵੀ। ਹਾਂਜੀ ਦੋਸਤੋ, ਇਸ ਦਾ ਜੋ ਆਨਸਰ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ।
ਪਤਾ ਲੱਗ ਜਾਏਗਾ ਕਿ ਸਟੂਡੈਂਟ ਸਾਡੇ ਕਿੰਨੀ ਕੁ ਵਧੀਆ ਤਿਆਰੀ ਕਰ ਰਹੇ ਹਨ। ਗਿਆਰਾਂ ਕੇ ਵੀ ਜਾਂ ਤੇਤੀ ਕੇ ਵੀ, ਇਹਨਾਂ ਦੋਨਾਂ ਚੋਂ ਇੱਕ ਤੁਸੀਂ ਆਨਸਰ ਸਾਨੂੰ ਦੱਸਣਾ ਹੈ ਕਿ ਪਿੰਨ ਇਨਸੂਲੇਟਰ ਦੀ ਵਰਤੋਂ ਅਸੀਂ ਕਿੰਨੇ ਕੇ ਵੀ ਲਾਈਨ ਤੱਕ ਕਰਦੇ ਹਾਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਛੇ। ਦੋਸਤੋ, ਮੈਂ ਫਿਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਪੀਡੀਐਫ ਨਹੀਂ ਲਏ ਹੋਏ, ਤੇਰਾਂ ਸੌ ਦੇ ਕਰੀਬ, ਬਾਰਾਂ ਤੇਰਾਂ ਸੌ ਦੇ ਕਰੀਬ ਸਾਡੇ ਐਮਸੀਕਿਊ ਹਨ, ਟੌਪ ਦੇ ਐਮਸੀਕਿਊ ਹਨ, ਉਹ ਤੁਸੀਂ ਸਾਡੇ ਕੋਲੋਂ ਸਿਰਫ ਦੋ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ, ਕੋਈ ਜ਼ਿਆਦਾ ਅਮਾਉਂਟ ਨਹੀਂ ਹੈ। ਕਿਵੇਂ ਲੈਣੇ ਨੇ? ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਕੋਲੋਂ ਪੀਡੀਐਫ ਲੈ ਸਕਦੇ ਹੋ, ਜਿਹਦੇ ਨਾਲ ਬਹੁਤ ਹੀ ਵਧੀਆ ਮਟੀਰੀਅਲ ਸਾਡੇ ਖੁਦ ਦਾ ਤਿਆਰ ਕੀਤਾ ਹੈ, ਜਿਹੜੇ ਕਿ ਵਾਰ-ਵਾਰ ਪੇਪਰਾਂ ਵਿੱਚ ਪੁੱਛੇ ਜਾਂਦੇ ਹਨ ਤੇ ਅੱਗੇ ਵੀ ਪੇਪਰਾਂ ਵਿੱਚ ਪੁੱਛੇ ਜਾਣਗੇ। ਤੇਰਾਂ ਸੌ ਦੇ ਕਰੀਬ ਤੁਹਾਨੂੰ ਐਮਸੀਕਿਊ ਮਿਲਣਗੇ ਸਿਰਫ ਦੋ ਸੌ ਰੁਪਏ ਦੇ ਵਿੱਚ, ਜਿਹਦੇ ਨਾਲ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਆਨਸਰ ਵੀ ਨਾਲ ਦਿੱਤੇ ਹੋਣਗੇ ਜੀ। ਠੀਕ ਹੈ ਜੀ। ਸੋ ਦੋ ਸੌ ਵੀਹ ਕੇ ਵੀ ਲਾਈਨ ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਦਸ ਤੋਂ ਤੇਰਾਂ, ਤੇਰਾਂ ਤੋਂ ਚੌਦਾਂ, ਚੌਦਾਂ ਤੋਂ ਸੋਲਾਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਤੇਰਾਂ ਤੋਂ ਚੌਦਾਂ, ਤੇਰਾਂ ਤੋਂ ਚੌਦਾਂ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ ਸੱਤ। ਕੁਐਸਚਨ ਨੰਬਰ ਹੈ ਆਪਣੇ ਕੋਲ ਸੱਤ। ਦੋ ਸੌ ਵੀਹ ਕੇ ਵੀ ਲਾਈਨ ਲਈ ਟੈਂਸ਼ਨ ਲਈ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਮੇਰੇ ਪਿਆਰੇ ਦੋਸਤੋ, ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਤੇਰਾਂ ਤੋਂ ਚੌਦਾਂ, ਚੌਦਾਂ ਤੋਂ ਪੰਦਰਾਂ, ਪੰਦਰਾਂ ਤੋਂ ਸੋਲਾਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਚੌਦਾਂ ਤੋਂ ਪੰਦਰਾਂ, ਚੌਦਾਂ ਤੋਂ ਪੰਦਰਾਂ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਕੁਐਸਚਨ ਨੰਬਰ ਹੈ ਆਪਣੇ ਕੋਲ ਅੱਠ।
ਇੱਕ ਸੌ ਬੱਤੀ ਕੇਵੀ ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਇੱਕ ਸੌ ਬੱਤੀ ਕੇਵੀ ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਚਾਰ ਤੋਂ ਪੰਜ, ਅੱਠ ਤੋਂ ਨੌ, ਨੌ ਤੋਂ ਦਸ ਜਾਂ ਪੰਜ ਤੋਂ ਛੇ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਨੌ ਤੋਂ ਦਸ, ਨੌ ਤੋਂ ਦਸ। ਰਾਈਟ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਨੌ। ਛਿਆਹਠ ਕੇਵੀ ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਚਾਰ ਤੋਂ ਪੰਜ, ਅੱਠ ਤੋਂ ਨੌ, ਨੌ ਤੋਂ ਦਸ ਜਾਂ ਪੰਜ ਤੋਂ ਛੇ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਪੰਜ ਤੋਂ ਛੇ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਦਸ। ਛਿਆਹਠ ਕੇਵੀ ਲਾਈਨ ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਚਾਰ ਤੋਂ ਪੰਜ, ਅੱਠ ਤੋਂ ਨੌ, ਨੌ ਤੋਂ ਦਸ ਜਾਂ ਪੰਜ ਤੋਂ ਛੇ? ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਚਾਰ ਤੋਂ ਪੰਜ, ਚਾਰ ਤੋਂ ਪੰਜ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਗਿਆਰਾਂ। ਡਿਸਕ ਇਨਸੂਲੇਟਰ ਕਿਹੜੇ ਮਟੀਰੀਅਲ ਦੇ ਬਣੇ ਹੁੰਦੇ ਹਨ? ਡਿਸਕ ਇਨਸੂਲੇਟਰ ਕਿਹੜੇ ਮਟੀਰੀਅਲ ਦੇ ਬਣੇ ਹੁੰਦੇ ਹਨ? ਪੋਰਸਲੀਨ, ਕਾਪਰ, ਮਾਈਕਾ ਜਾਂ ਬਾਈਕੇਲਾਈਟ? ਤਾਂ ਇਸ ਦਾ ਰਾਈਟ ਆਨਸਰ ਹੈ ਪੋਰਸਲੀਨ, ਚੀਨੀ ਮਿੱਟੀ ਜਿਹਨੂੰ ਕਹਿੰਦੇ ਨੇ, ਚੀਨੀ ਮਿੱਟੀ। ਚਲਿਏ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਬਾਰਾਂ। ਡਿਸਕ ਇਨਸੂਲੇਟਰਾਂ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? ਡਿਸਕ ਇਨਸੂਲੇਟਰਾਂ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਬੱਤੀ ਕੇਵੀ, ਦੂਸਰੀ ਹੈ ਗਿਆਰਾਂ ਕੇਵੀ, ਤੀਸਰੀ ਹੈ ਛਿਆਹਠ ਕੇਵੀ, ਚੌਥੀ ਹੈ ਦੋ ਸੌ ਵੀਹ ਕੇਵੀ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਗਿਆਰਾਂ ਕੇਵੀ, ਗਿਆਰਾਂ ਕੇਵੀ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਦੋਸਤੋ।
ਕੁਐਸਚਨ ਨੰਬਰ ਹੈ ਤੇਰਾਂ, ਟਰਾਂਸਮਿਸ਼ਨ ਲਾਈਨਾਂ ਲਈ ਆਮ ਵਰਤੋਂ ਕਿਹੜੀ-ਕਿਹੜੀ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਿੱਚ ਆਉਂਦੀਆਂ ਹਨ? ਹਾਂਜੀ ਦੋਸਤੋ, ਸੱਤ ਹਜ਼ਾਰ ਕਿਲੋਗ੍ਰਾਮ, ਗਿਆਰਾਂ ਹਜ਼ਾਰ ਪੰਜ ਸੌ ਕਿਲੋਗ੍ਰਾਮ, ਨੌ ਹਜ਼ਾਰ ਕਿਲੋਗ੍ਰਾਮ ਜਾਂ ਇਹ ਸਾਰੀਆਂ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਇਹ ਸਾਰੀਆਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਚੌਦਾਂ, ਟਰਾਂਸਮਿਸ਼ਨ ਲਾਈਨਾਂ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਵਰਤਿਆ ਜਾਂਦਾ ਹੈ? ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਡੈਂਪਰ, ਜਿਹੜੇ ਕਿ ਟਰਾਂਸਮਿਸ਼ਨ ਲਾਈਨ ਤੇ ਜੋ ਇਸ ਤਰ੍ਹਾਂ ਦਾ ਇੱਕ ਹੱਥ ਜਿਹਾ ਲੱਗਿਆ ਹੁੰਦਾ ਹੈ ਉਸ ਨੂੰ ਆਪਾਂ ਕਹਿੰਦੇ ਹਾਂ ਡੈਂਪਰ। ਐੜਾ ਬਿਲਕੁਲ ਰਾਈਟ ਆਨਸਰ ਇਸ ਦਾ। ਸੋ ਦੋਸਤੋ, ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਪੰਦਰਾਂ, ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲ ਤਾਕਤ ਕਿੰਨੀ ਹੁੰਦੀ ਹੈ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸੌ ਪਰਸੈਂਟ, ਦੂਸਰੀ ਹੈ ਪਚਾਨਵੇਂ ਪਰਸੈਂਟ, ਤੀਸਰੀ ਹੈ ਨੱਬੇ ਪਰਸੈਂਟ ਅਤੇ ਚੌਥੀ ਹੈ ਪਚਾਸੀ ਪਰਸੈਂਟ। ਤਾਂ ਜੋੜ ਦੀ ਜੋ ਇਲੈਕਟ੍ਰੀਕਲ ਤਾਕਤ ਹੁੰਦੀ ਹੈ ਉਹ ਹੁੰਦੀ ਹੈ ਸੌ ਪਰਸੈਂਟ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਜੀ। ਸੋ ਜਿਹੜੇ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਲਓ, ਨਾਲ ਲਾਈਕ ਜ਼ਰੂਰ ਕਰ ਦਿਓ ਜੀ। ਸੋ ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਲੈਣੀਆਂ ਹਨ ਤਾਂ ਦਿੱਤੇ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੋਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲ ਬਾਰਾਂ ਸੌ ਤੇਰਾਂ ਸੌ ਦੇ ਕਰੀਬ ਐਮ ਸੀ ਕਿਊ ਲੈ ਸਕਦੇ ਹੋ। ਸੋ ਆਪਾਂ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.